ਆਪਾਂ ਕਹਿ ਤਾਂ ਰਹੇ ਹਾਂ ਕਿ ਭਈਏ ਭਜਾਓ ਪੰਜਾਬ ਬਚਾਓ, ਪਰ ਜਿਹੜੇ ਆਪਣੇ ਪੰਜਾਬੀ ਲੋਕ ਨੇ, ਜਦੋਂ ਆਪਾਂ ਇਹਨਾਂ ਨੂੰ ਕੰਮ ਦਿੰਨੇ ਆ ਬਾਈ, ਇਹ ਵੀ ਵਿੱਚ ਬਹੁਤ ਨਖਰਾ ਕਰਦੇ ਨੇ। ਲੇਬਰ ਦੀ ਮੇਨ ਦਿੱਕਤ ਖੜੀ ਹੋ ਜੂਗੀ। ਲੇਬਰ ਦਾ ਹੱਲ ਹੈ ਜਿਹੜਾ ਉਹ ਲੱਭ ਕੇ ਕਿਸਾਨਾਂ ਨੂੰ ਜਾਂ ਫਿਰ ਉਹਨਾਂ ਲੋਕਾਂ ਨੂੰ ਦੇਣਾ ਪਊਗਾ ਜਿਨ੍ਹਾਂ ਦਾ ਕੰਮ ਹੀ ਲੇਬਰ ਦੇ ਸਿਰ ਤੇ ਚੱਲਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, jatt babe television ਦੇਖ ਰਹੇ ਹੋ। ਇਸ ਸਮੇਂ ਪੰਜਾਬ ਦੇ ਵਿੱਚ ਇੱਕ ਮੁੱਦਾ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਭਈਏ ਭਜਾਓ ਪੰਜਾਬ ਬਚਾਓ, ਕਿਉਂਕਿ ਕੁਝ ਐਸੀਆਂ ਘਟਨਾਵਾਂ ਹੋ ਗਈਆਂ ਪਿਛਲੇ ਦਿਨਾਂ ਦੇ ਵਿੱਚ ਜਿਨ੍ਹਾਂ ਤੋਂ ਬਾਅਦ ਪੰਜਾਬ ਦੇ ਵਿੱਚ ਲੋਕਾਂ ਨੂੰ ਗੁੱਸਾ ਹੈ ਕਿ ਸਾਡੀ ਧਰਤੀ ਦੇ ਉੱਪਰ ਇਹ ਰਹਿੰਦੇ ਨੇ ਪ੍ਰਵਾਸੀ ਲੋਕ, ਸਾਡੇ ਬੱਚਿਆਂ ਨਾਲ ਤੇ ਸਾਡੀਆਂ ਔਰਤਾਂ ਨਾਲ ਹੀ ਮਾੜਾ ਕਰਦੇ ਨੇ, ਗਲਤ ਦੇਖਦੇ ਨੇ, ਜਾਂ ਫਿਰ ਜਿਹੜੀਆਂ ਘਟਨਾਵਾਂ ਪਿੱਛੇ ਜੇ ਹੋਈਆਂ ਉਹਨਾਂ ਦਾ ਜ਼ਿਕਰ ਆਉਂਦਾ। ਬਹੁਤ ਥਾਵੇਂ ਖਾਸ ਕਰਕੇ ਬਠਿੰਡੇ ਏਰੀਏ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਸਾਹਮਣੇ ਆਏ ਨੇ, ਜਿਨ੍ਹਾਂ ਲੋਕਾਂ ਨੇ ਕਮਰੇ ਕਿਰਾਏ ਤੇ ਦਿੱਤੇ ਹੋਏ ਸੀ ਭਈਆਂ ਨੂੰ, ਉਹਨਾਂ ਤੋਂ ਖਾਲੀ ਵੀ ਕਰਾਏ ਨੇ। ਮੋਹਾਲੀ ਏਰੀਏ ਦੇ ਵਿੱਚ ਵੀ, ਕਿਉਂਕਿ ਆਪਾਂ ਨੇ ਦੇਖਿਆ ਕਿ ਮੋਹਾਲੀ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਭਈਏ ਰਹਿੰਦੇ ਨੇ, ਉੱਥੋਂ ਵੀ ਲੋਕ ਜਿਹੜੇ ਇਕੱਠੇ ਹੋ ਕੇ ਕੱਢ ਰਹੇ ਨੇ, ਪੰਚਾਇਤਾਂ ਕੱਢ ਰਹੀਆਂ ਨੇ। ਪੂਰਾ ਚਰਚਾ ਦਾ ਵਿਸ਼ਾ ਇਹ ਜਿਹੜੀ ਚੀਜ਼ ਹੈ ਬਣੀ ਹੋਈ ਹੈ, ਪਰ ਕਈ ਲੋਕ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ, ਭਈਏ ਨੇ ਜਿਹੜੇ ਉਹਨਾਂ ਨੂੰ ਸਾਰਿਆਂ ਨੂੰ ਨਹੀਂ ਕੱਢਣਾ ਚਾਹੀਦਾ। ਕਹਿੰਦੇ ਨੇ ਕਿ ਕਈ ਭਈਏ ਬਹੁਤ ਸਮੇਂ ਤੋਂ ਪੰਜਾਬ ਦੇ ਵਿੱਚ ਰਹਿ ਰਹੇ ਨੇ, ਪਰ ਇੱਥੇ ਕਈ ਚੀਜ਼ਾਂ ਸੋਚਣ ਵਾਲੀਆਂ ਨੇ। ਸਭ ਤੋਂ ਵੱਡੀ ਜਿਹੜੀ ਗੱਲ ਹੈ, ਕੁਝ ਕੁ ਲੋਕ ਆਪਣੇ ਸ਼ਹਿਰਾਂ ਦੇ ਵਿੱਚ ਤੁਸੀਂ ਵੀ ਦੇਖਿਓ ਜਾਂ ਫਿਰ ਆਪਣੇ ਪਿੰਡਾਂ ਦੇ ਵਿੱਚ ਆਸ-ਪਾਸ ਆਪਣੇ ਨਿਗਾਹ ਮਾਰਿਓ, ਕੁਝ ਐਸੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ ਜਿਨ੍ਹਾਂ ਦੀ ਨਾ ਤਾਂ ਪੁਲਿਸ ਵੈਰੀਫਿਕੇਸ਼ਨ ਹੋਈ ਹੈ, ਨਾ ਕੋਈ ਉਹਨਾਂ ਦਾ ਕਾਗਜ਼ ਪੱਤਰ ਆ, ਨਾ ਕੋਈ ਪਿੱਛੇ ਦਾ ਆਧਾਰ ਕਾਰਡ ਹੈ। ਪਿੱਛੇ ਦਾ ਆਧਾਰ ਕਾਰਡ ਹੋਵੇ ਨਾ ਹੋਵੇ, ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਆਧਾਰ ਕਾਰਡ ਵੀ ਬਣਾ ਰੱਖੇ ਨੇ, ਵੋਟਰ ਕਾਰਡ ਵੀ ਬਣਾ ਰੱਖੇ ਨੇ, ਵੋਟ ਪਾਉਂਦੇ ਨੇ। ਪਰ ਜੇ ਕੋਈ ਇੱਥੇ ਉਹ ਕੋਈ ਚੀਜ਼ ਕੋਈ ਕ੍ਰਾਈਮ ਕਰ ਦਿੰਦੇ ਨੇ, ਉਹਨਾਂ ਨੂੰ ਪੁਲਿਸ ਭਾਲ ਨਹੀਂ ਸਕਦੀ, ਕਿਉਂਕਿ ਆਧਾਰ ਕਾਰਡ ਉਹਨਾਂ ਦਾ ਇੱਥੇ ਦਾ, ਪਿੱਛੇ ਦਾ ਕੋਈ ਪਤਾ ਨਹੀਂ। ਬਹੁਤ ਘਟਨਾਵਾਂ ਹੋਈਆਂ ਨੇ ਪਿੱਛੇ, ਤੁਸੀਂ ਵੀ ਆਪਣੇ ਆਸ-ਪਾਸ ਦੇ ਵਿੱਚ ਜਦੋਂ ਪਤਾ ਕਰੋਗੇ ਕਿ ਕੋਈ ਐਸੀ ਘਟਨਾ ਦੱਸੋ ਜਿਹੜਾ ਕੋਈ ਭਈਆ ਕਰਕੇ ਭੱਜ ਗਿਆ ਹੋਵੇ, ਤੁਹਾਨੂੰ ਵੀ ਤੁਹਾਡੇ ਵੱਡੇ ਚਾਚੇ ਤਾਏ ਜਾਂ ਫਿਰ ਕੋਈ ਦਾਦਾ ਤੁਹਾਡਾ ਦੱਸੇ ਦਊਗਾ ਕਿ ਹਾਂ ਫਲਾਣੇ ਫਲਾਣੇ ਟਾਈਮ ਦੇ ਉੱਪਰ ਇੱਕ ਭਈਆ ਸੀ, ਇਸ ਤਰ੍ਹਾਂ ਕਰਕੇ ਭੱਜ ਗਿਆ ਸੀ, ਉਹ ਹੱਥ ਨਹੀਂ ਆਇਆ। ਸਾਡੀ ਨਿਗਾਹ ਦੇ ਵਿੱਚ ਵੀ ਹੈਗੀਆਂ ਨੇ ਪੁਰਾਣੇ ਸਮੇਂ ਦੇ ਵਿੱਚ ਐਸੀਆਂ ਚੀਜ਼ਾਂ ਜਿਹੜੀਆਂ ਹੋਈਆਂ ਸੀ, ਹੈ ਨਾ। ਹੁਣ ਲੋਕ ਨੇ ਜਿਹੜੇ ਖੜੇ ਹੋਏ ਨੇ ਆਪਣੇ ਆਪ, ਪਰ ਜਿਹੜਾ ਕਾਨੂੰਨ ਕਹਿੰਦਾ ਉਹ ਇਹ ਕਹਿੰਦਾ ਕਿ ਦੇਸ਼ ਦੇ ਵਿੱਚ ਕਿਸੇ ਵੀ ਸਟੇਟ ਦਾ ਬੰਦਾ ਕਿਤੇ ਵੀ ਰਹਿ ਸਕਦਾ, ਪਰ ਸ਼ਾਂਤੀ ਦੇ ਨਾਲ। ਇੱਥੇ ਵੀ ਗੱਲ ਉਹੀ ਹੈ, ਘੱਟ ਤੋਂ ਘੱਟ ਜਿਹੜੀ ਪੁਲਿਸ ਹੈ, ਜਿਹੜਾ ਪ੍ਰਸ਼ਾਸਨ ਹੈ, ਉਹ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹੈ ਜਿਹੜੀ ਸਭ ਦੀ, ਉਹ ਤਾਂ ਲਾਜ਼ਮੀ ਕਰ ਸਕਦਾ ਕਿ ਭਾਈ ਜਿਹਦੇ ਘਰ ਦੇ ਵਿੱਚ ਰਹਿੰਦੇ ਨੇ, ਜਿਹੜੇ ਮਕਾਨ ਮਾਲਕ ਦੇ ਘਰ ਦੇ ਵਿੱਚ ਰਹਿੰਦੇ ਨੇ, ਇਹਨਾਂ ਭਈਆਂ ਦੀ ਪੁਲਿਸ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ, ਠੀਕ ਆ, ਇਹ ਹੋਣਾ ਚਾਹੀਦਾ। ਇਸ ਤੋਂ ਬਾਅਦ ਇੱਕ ਅਗਲਾ ਜ਼ਰੂਰੀ ਸਟੈਪ ਹੈ, ਕਿਉਂਕਿ ਆਪਾਂ ਪੰਜਾਬ ਦੇ ਵਿੱਚ ਦੇਖ ਰਹੇ ਹਾਂ ਕਿ ਜਿਹੜਾ ਆਪਣੇ ਕੰਮਕਾਰ ਨੇ ਭਈਆਂ ਦੀ ਵਜ੍ਹਾ ਨਾਲ ਬਹੁਤ ਚੱਲਦੇ ਨੇ, ਲੋਕ ਖੇਤਾਂ ਦੇ ਵਿੱਚ ਜਿਹੜੇ ਕੰਮ ਕਰਾਉਂਦੇ ਨੇ ਭਈਆਂ ਤੋਂ, ਜਾਂ ਫਿਰ ਬਾਜ਼ਾਰਾਂ ਦੇ ਵਿੱਚ ਵੀ ਆਪਾਂ ਨੇ ਦੇਖੇ ਨੇ, ਹੈ ਨਾ।
ਤੇ ਇੱਥੇ ਇੱਕ ਚੀਜ਼ ਸੋਚਣ ਵਾਲੀ ਇਹ ਹੈ ਕਿ ਆਪਾਂ ਕਹਿ ਤਾਂ ਰਹੇ ਹਾਂ ਕਿ ਭਈਏ ਭਜਾਓ ਪੰਜਾਬ ਬਚਾਓ, ਹੈ ਨਾ, ਪਰ ਜਿਹੜੇ ਆਪਣੇ ਪੰਜਾਬੀ ਲੋਕ ਨੇ, ਜਦੋਂ ਆਪਾਂ ਇਹਨਾਂ ਨੂੰ ਕੰਮ ਦਿੰਨੇ ਆ ਬਾਈ, ਇਹ ਵੀ ਵਿੱਚ ਬਹੁਤ ਨਖਰਾ ਕਰਦੇ ਨੇ। ਇਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭਰਾਵੋ, ਜਿਹੜੇ ਪੰਜਾਬ ਦੇ ਲੋਕ ਲੱਗੇ ਹੋਏ ਨੇ ਕਹਿਣ ਕਿ ਭਈਏ ਭਜਾਓ, ਸਾਡੇ ਲੋਕਾਂ ਨੂੰ, ਆਪਣੇ ਲੋਕਾਂ ਨੂੰ ਕੰਮ ਮਿਲੇ, ਤੁਸੀਂ ਵੀ ਤਰਸ ਖਾਓ ਥੋੜ੍ਹਾ ਜਿਹਾ, ਕਿਉਂਕਿ ਅਗਰ ਲੇਬਰ ਲੈਣ ਜਾਂਦੇ ਹੋ ਤਾਂ ਜਿਹੜੇ ਪੰਜਾਬੀ ਬੰਦੇ ਨੇ ਬਾਈ ਬਹੁਤ ਘੱਟ ਨੇ ਜਿਹੜੇ ਕੰਮ ਕਰਕੇ ਖੁਸ਼ ਨੇ। ਨਾਲੇ ਪੂਰੀ ਦਿਹਾੜੀ ਕਈ ਬੰਦੇ ਦਿੰਦੇ ਨੇ, ਪਰ ਫੇਰ ਵੀ ਕੰਮ ਕਰਕੇ ਰਾਜੀ ਨਹੀਂ ਹੈਗੇ। ਲੇਬਰ ਦੀ ਬਹੁਤ ਵੱਡੀ ਦਿੱਕਤ ਹੈ ਜਿਹੜੀ, ਲੇਬਰ ਦੀ ਬਹੁਤ ਵੱਡੀ ਦਿੱਕਤ ਹੈ ਪੰਜਾਬ ਦੇ ਉੱਪਰ ਖੜੀ ਹੋ ਜੂਗੀ। ਇਸ ਚੀਜ਼ ਦਾ ਵੀ ਕੋਈ ਹੱਲ ਬੈਠ ਕੇ ਕੱਢਣਾ ਚਾਹੀਦਾ। ਮੈਂ ਤਾਂ ਇਹ ਕਹਿਣਾ ਕਿ ਕੰਮ ਕਿਹਨੇ ਕਰਨਾ, ਕੰਮ ਕੋਈ ਕਰੇ। ਇੱਕ ਤਾਂ ਪੁਲਿਸ ਵੈਰੀਫਿਕੇਸ਼ਨ ਲਾਜ਼ਮੀ ਕਰੋ, ਇੱਕ ਤੁਸੀਂ ਇੱਥੇ ਦਾ ਕੋਈ ਆਧਾਰ ਕਾਰਡ ਜਾਂ ਕੋਈ ਵੋਟਰ ਕਾਰਡ ਉਹ ਨਹੀਂ ਬਣਾ ਸਕਦੇ। ਕੰਮ ਕਰੋ ਜੀ ਸਦਕੇ ਕੰਮ ਕਰੋ, ਕਰੈਕਟਰ ਪੱਖੋਂ ਬੰਦਾ ਸਹੀ ਹੋਵੇ, ਪੁਲਿਸ ਵੈਰੀਫਿਕੇਸ਼ਨ ਉਸ ਦੀ ਹੋਈ ਹੋਵੇ ਤੇ ਕਾਨੂੰਨੀ ਤਰੀਕੇ ਨਾਲ ਬੰਦਾ ਰਹਿ ਰਿਹਾ ਹੋਵੇ। ਅੱਜ ਕੱਲ੍ਹ ਆਪਾਂ ਨੇ ਕਈ ਵੀਡੀਓ ਦੇਖੀਆਂ ਨੇ, ਵੀਡੀਓ ਆ ਰਹੀਆਂ ਨੇ, ਮੋਟਰਸਾਈਕਲ ਲਈ ਫਿਰ ਰਹੇ ਨੇ ਪੰਜਾਬੀਆਂ ਦੇ ਨਾਂ ਤੇ ਮੋਟਰਸਾਈਕਲ ਨੇ, ਕੋਈ ਵੀ ਕ੍ਰਾਈਮ ਕਰ ਦੇਣ ਲੈ ਇਹਨਾਂ ਨੂੰ ਫੜੇ ਨਹੀਂ ਸਕਦਾ ਬੰਦਾ, ਠੀਕ ਆ। ਲੇਬਰ ਦੀ ਮੇਨ ਦਿੱਕਤ ਖੜੀ ਹੋ ਜੂਗੀ। ਲੇਬਰ ਦਾ ਹੱਲ ਹੈ ਜਿਹੜਾ ਉਹ ਲੱਭ ਕੇ ਕਿਸਾਨਾਂ ਨੂੰ ਜਾਂ ਫਿਰ ਉਹਨਾਂ ਲੋਕਾਂ ਨੂੰ ਦੇਣਾ ਪਊਗਾ ਜਿਨ੍ਹਾਂ ਦਾ ਕੰਮ ਹੀ ਲੇਬਰ ਦੇ ਸਿਰ ਤੇ ਚੱਲਦਾ ਹੈ। ਕਿਉਂਕਿ ਆਪਾਂ ਕਿਤੇ ਵੀ ਵਗ ਜਾਈਏ, ਤੁਹਾਨੂੰ ਬਿਹਾਰੀ ਜਾਂ ਫਿਰ ਯੂਪੀ ਵਾਲੇ ਜ਼ਰੂਰ ਮਿਲਣਗੇ ਜਿਹੜੇ ਕੰਮ ਕਰ ਰਹੇ ਨੇ। ਇਹ 'ਚ ਵੀ ਕੋਈ ਸ਼ੱਕ ਨਹੀਂ, ਪੰਜਾਬੀਆਂ ਨਾਲੋਂ ਕਈ ਵਾਰੀ ਘੱਟ ਪੈਸਿਆਂ ਦੇ ਵਿੱਚ ਵੀ ਕੰਮ ਕਰ ਦਿੰਦੇ ਨੇ, ਪਰ ਗੱਲ ਉਹੀ ਆ ਜਾਂਦੀ ਹੈ ਕਿ ਅਸੀਂ ਤਾਂ ਆਪਣਿਆਂ ਨੂੰ ਪਿਆਰ ਕਰਦੇ ਹਾਂ, ਅਸੀਂ ਆਪਣੀ ਜਿਹੜੀ ਸਟੇਟ ਆ ਉਸ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ। ਪਰ ਪੰਜਾਬੀ ਵੀਰਾਂ ਨੂੰ, ਪੰਜਾਬੀ ਲੇਬਰ ਨੂੰ ਵੀ ਸੋਚਣਾ ਪਊਗਾ। ਜਿਹੜੇ ਲੋਕ ਕਹਿ ਰਹੇ ਨੇ ਕਿ ਪੰਜਾਬੀਆਂ ਤੋਂ ਕੰਮ ਕਰਾਓ, ਇਹ ਨਾ ਹੋਵੇ ਕਿ ਤੁਹਾਡੇ ਨਖਰੇ ਵੱਧ ਜਾਣ। ਤੁਸੀਂ ਵੀ ਸਾਥ ਦਿਓ, ਕਿਉਂਕਿ ਬਹੁਤ ਸਾਰੇ ਯੂਪੀ ਬਿਹਾਰ ਵਾਲੇ ਭਈਏ ਨੇ ਜਿਹੜੇ ਛੱਡ ਕੇ ਵਿਚਾਰੇ ਉਰੋਂ ਜਾਈ ਵੀ ਜਾਂਦੇ ਨੇ, ਹੈਨਾ। ਕਿਉਂਕਿ ਪੰਜੇ ਉਂਗਲਾਂ ਇੱਕੋ ਕਸਾਰ ਨਹੀਂ ਹੁੰਦੀਆਂ, ਮਾੜੇ ਵੀ ਵਿੱਚੇ ਬੰਦੇ ਹੁੰਦੇ ਨੇ, ਚੰਗੇ ਵੀ ਵਿੱਚੇ ਹੁੰਦੇ ਨੇ ਸਾਰੇ। ਲੇਬਰ ਦਾ ਜਿਹੜਾ ਹੱਲ ਆ ਉਹ ਦੇਖਣਾ ਪਊਗਾ ਤੇ ਇੱਕ ਪੁਲਿਸ ਵੈਰੀਫਿਕੇਸ਼ਨ ਲਾਜ਼ਮੀ ਹੋਣੀ ਚਾਹੀਦੀ ਆ। ਘੱਟੋ ਘੱਟ ਪ੍ਰਸ਼ਾਸਨ ਇੰਨਾ ਤਾਂ ਕਰ ਸਕਦਾ, ਪਰ ਮਾਹੌਲ ਹੈ ਜਿਹੜਾ, ਮਾਹੌਲ ਸ਼ਾਂਤੀ ਵਾਲਾ ਬਣਾ ਕੇ ਰੱਖਣਾ ਜ਼ਰੂਰੀ ਹੈ, ਕਿਉਂਕਿ ਹਰ ਤੀਜੀ ਵੀਡੀਓ ਭਈਆਂ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤੁਸੀਂ ਇਸ ਪੂਰੇ ਮੁੱਦੇ ਦੇ ਉੱਪਰ ਕੀ ਸੋਚ ਰਹੇ ਹੋ? ਕਮੈਂਟਾਂ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ।